eight nine zero two two ਚਾਰ ਸੌ ਤੀਹ।
वो ही तैयार हो गया, वो अंदर काम कर रहा बैठा हुआ, वो आई भाई तू क्या है, मतलब क्या कर रही है तू?
ਲਓ ਜੀ ਸਾਹਿਬ।
मैं भैन मुर्गी कौन गया ऐसी हो गई। प्यार वाली प्यार वाली बात हो गई ना। अब पहले जब आती थी मैंने यहाँ बैठती थी पीछे, यहाँ बैठती थी, यहाँ आके ये ये तो डालता नहीं था, यहाँ आके बैठना उसने और पीछे से कू कू करी जाना। मैंने उसने कहा क्या लेना है? पहले मट्ठी खा, मट्ठी खाएगी जगह जा ले फिर गिलास में पानी ना डिस्पोजल, डिस्पोजल में उन्होंने पानी
ਲਓ ਜੀ, ਆਪਣਾ ਚਹੇਤਾ ਸ਼ਿੰਟੂ ਰੋਟੀ ਖਾ ਕੇ ਲੰਘ ਗਿਆ ਗਾ।
अब वो बड़ी हो गई, अब
ਇੱਥੇ ਆ ਕੇ ਆ ਆ ਜਾਂਦਾ ਗਾ, ਇੱਕ ਬਾਂਦਰ ਰਹਿੰਦਾ ਇੱਥੇ।
वो चली गई, चली गई, अब नहीं है यहाँ। बिल्लो कहीं बेटा वो
ਕੀ ਹਾਲ ਆ ਮਿੱਤਰੋ? ਸਾਡੇ ਕੋਲੇ ਆ ਗਿਆ ਸੀ ਇੱਕ ਬਾਂਦਰ, ਸ਼ਿੰਟੂ ਨਾਂ ਜਿਹਦਾ, ਪੱਕਾ ਹੀ ਆਉਂਦਾ ਗਾ ਰੋਟੀ ਖਾਣ ਇੱਥੇ। ਤੇ ਆ ਉਹਦੀ ਦੋ ਰੋਟੀਆਂ ਚੋਂ ਅੱਧੀ ਬਚ ਗਈ ਆ, ਬਾਕੀ ਉਹ ਖਾ ਕੇ ਲੰਘ ਗਿਆ, ਥੋੜ੍ਹੀ ਜਿਹੀ ਉੱਥੇ ਚੂਰ ਕੇ ਰੱਖ ਗਿਆ। ਤੇ ਉਹਦਾ ਨਾਂ ਬਿੱਲੋ ਹੈਗਾ, ਉਹ ਅੰਕਲ ਦੇ ਰੱਖੇ ਹੋਏ ਹੈਗੇ। ਚਾਹ ਪੀਂਦੇ ਆ, ਚਾਹ ਚੱਬਰ। ਰਾਤ ਦੇ ਵੱਜ ਚੁੱਕੇ ਹੈਗੇ ਬਾਰਾਂ, ਸਾਢੇ ਬਾਰਾਂ ਦਾ ਟਾਈਮ ਆ, ਹਾਂ ਬਾਰਾਂ ਦਸ, ਸਵਾ ਬਾਰਾਂ ਹੋ ਗਿਆ। ਤੇ ਫਿਲਹਾਲ ਟੋਲਾਂ ਤੇ ਆ ਚੋਬਰ। Himachal entry tax. Morning ਵੇਲਾ ਹੋ ਚੁੱਕਿਆ, ਸਾਂਝ ਵੇਲਾ, ਸਵੇਰ ਵੇਲਾ, ਤਰਕਾਲਾਂ, ਜੋ ਸਾਰਾ ਕੁਛ ਮਿਕਸ ਜਿਹਾ ਹੀ ਆ। ਪੰਜਾਬੀ ਦੇ ਮੈਂ ਅਰਥ ਭੁੱਲ ਗਿਆ, ਪਰ ਸ਼ਬਦ ਯਾਦ ਆ ਗਏ। ਪਤਾ ਨਹੀਂ ਕੌਣ ਆ ਬਾਈ, ਆਪਦਾ ਨਾਮ ਲਿਖੋ
दुनिया भर की बीमारियां।
ਕੋਈ ਮਾੜਾ ਮੋਟਾ ਸਾਨੂੰ ਪਤਾ ਲੱਗੇ ਵੀ ਭਾਈ। Chat filter ਆਲ ਮੈਸੇਜ। ਹੂੰ ਹੋਰ ਚੱਲਦੇ ਆਂਗੇ। ਉਹ ਵੀ ਭੱਜ ਗਿਆ ਬੰਦਾ ਜਿਹੜਾ ਇੱਕ ਲਾਈਵ ਸੀਗਾ, ਆਇਆ ਸੀਗਾ। ਤੇ ਇਹ ਸ਼ੈਤਾਨੀ ਕੁੱਤਾ ਹੈਗਾ ਇੱਥੋਂ ਦਾ,
हाँ सब
ਹੁਣ ਖਾ ਰਿਹਾ ਹੈਗਾ ਉਹਦਾ ਜੂਠਾ।
चलो नहीं होगा दोबारा ये रहेगी। जैसे हिमाचल में आपदा आएगी।
अभी तो आपने सुना कहीं बादल फट गए हिमाचल में? मेरे तीस साल हो गए भाई मेरे को
ਦੇਖੋ, ਇਹ ਸਾਰੀ ਰਾਤ
बादल नहीं फटा हुआ।
ਇਹ ਅੰਕਲ ਇੱਥੇ ਮੌਜੂਦ ਰਹਿੰਦਾ ਗਾ ਚਾਹ ਦਾ ਤੇ ਮੈਗੀ ਦਾ।
एक बार पूरी बरसात में एक या दो बार, यहाँ पे हजारों बारी सुनने में आया ये तो। मंडी में फट गया, बिलासपुर में फट गया, फट गया, शिमला में फट गया, रामपुर में फट गया, बादल है क्या है?
ਤੀਹ ਪੈਂਤੀ ਸਾਲ ਹੋ ਗਏ ਅੰਕਲ ਨੂੰ ਇੱਥੇ ਸੇਵਾ ਨਿਭਾਉਂਦੇ ਹੋਏ। ਤੇ ਰਾਤ ਨੂੰ ਚਾਹ ਦਾ ਲੰਗਰ, ਮਤਲਬ ਕਿ ਮੁੱਲ ਦੀ ਹੀ ਮਿਲਦੀ ਹੈ ਚਾਹ ਤਾਂ, ਪਰ ਫਿਰ ਵੀ ਸਾਰੀ ਰਾਤ
कांड हुआ,
ਚਾਹ ਦਾ ਲੰਗਰ ਲਾ ਕੇ ਰੱਖਦਾ ਚੋਬਰ। ਤੀਹ ਪੈਂਤੀ ਸਾਲ ਹੋ ਗਏ, ਹੁਣ ਤਾਂ ਬੁੱਢਾ ਹੋ ਚੱਲਿਆ ਅੰਕਲ।
सब भाग लिए।
ਤੇ ਆਪਾਂ ਟੋਲ 'ਤੇ ਮੌਜੂਦ ਆਂਗੇ ਫਿਲਹਾਲ ਨਾਈਟ ਸ਼ਿਫਟ 'ਤੇ। ਝੱਖੜ ਵਾਲੇ ਤੋਂ ਪੰਜਾਬ ਤੋਂ ਚੱਲ ਕੇ ਚੋ- ਚੋਬਰ ਹਿਮਾਚਲ 'ਚ ਕੰਮ ਕਰ ਰਹੇ ਆ। ਹੋਰ ਸੱਜਣ ਮਿੱਤਰੋ, ਕੀ ਹਾਲ ਚਾਲ ਨੇ?
इधर साफ उधर साफ।
ਆਉਣ ਵਾਲੇ ਸਮਿਆਂ 'ਚ ਆਪਾਂ ਵਲੌਗ ਵੀ ਪਾਵਾਂਗੇ, ਸਾਡੇ ਨਾਲ ਜੁੜੇ ਰਹੋ ਜ਼ਰੂਰ।
मैं कह रहा पूरा की पूरा गांव उड़ा दिया।
ਤੇ ਇਹ ਨਿੱਕਾ ਜਿਹਾ ਕੈਬਨ ਹੈਗਾ, ਕੈਸ਼ ਅਸੀਂ ਨਹੀਂ ਦਿਖਾ ਸਕਦੇ, ਮੈਨੂ ਹੈਗਾ। ਫਾਸਟੈਗ ਇੱਥੇ ਹੈ ਨਹੀਂ ਗਾ, ਫਾਸਟੈਗ ਹੈਗਾ ਬਾਈਪਾਸ 'ਤੇ, ਟਿੱਪਰਾ ਬਾਈਪਾਸ, ਉੱਥੇ ਫਾਸਟੈਗ ਆ। ਬਾਕੀ ਕਾਲਕਾ ਬੈਰੀਅਰ ਆ, ਹਿਮਾਚਲ ਐਂਟਰੀ ਟੈਕਸ, ਇੱਥੇ ਮੌਜੂਦ ਆਪਾਂ ਕੰਮ ਕਰ ਰਹੇ ਹਾਂ ਨਾਈਟ ਸ਼ਿਫਟ 'ਤੇ। ਤੇ ਇੱਕ ਸਾਡੇ ਕੋਲੇ ਨਿੱਕਾ ਜਿਹਾ ਬਾਂਦਰ ਆਇਆ ਸੀਗਾ, ਉਹ ਬੱਚੇ ਸੀਗੇ ਨਾਲ, ਉਹ ਆਉਂਦਾ ਤਾਂ ਡੇਲੀ ਹੈ ਸ਼ਾਮ ਨੂੰ, ਪਰ ਅੱਜ ਉਹ ਹੋ ਸਕਦਾ ਨਾ ਆਇਆ ਹੋਵੇ, ਭੁੱਖਾ ਸੀਗਾ। ਉਹਨੂੰ ਆਪਾਂ ਦੋ ਰੋਟੀਆਂ ਖਵਾ ਚੁੱਕੇ ਆਂਗੇ, ਬਾਕੀ ਆਪਾਂ ਛਕ ਲਈਆਂ। ਤੇ ਤੁਸੀਂ ਰੋਟੀ ਪਾਣੀ ਖਾ ਲਿਆ ਗਾ? ਸਾਂਝ ਵੇਲਾ ਹੋ ਚੁੱਕਿਆ ਗਾ ਸਵੇਰ ਦਾ, ਸਵਾ ਕੁ ਬਾਰਾਂ, ਸਾਢੇ ਬਾਰਾਂ ਦਾ ਟਾਈਮ ਹੈ। ਧੰਨਵਾਦ ਤੁਸੀਂ ਸਾਡੇ ਨਾਲ ਜੁੜੇ ਹੋ, ਜਿੱਥੋਂ ਵੀ ਹੋ, ਜਿਵੇਂ ਵੀ ਹੋ, ਚੜ੍ਹਦੀ ਕਲਾ 'ਚ ਰਹੋ। ਇਹੀ ਜ਼ਿੰਦਗੀ ਆ, ਹੱਸਦੇ ਖੁਸ਼ ਦੇ ਹੱਸਦੇ ਖੁਸ਼ ਤੇ ਚੜ੍ਹਦੀ ਕਲਾ 'ਚ ਰਹਿਣਾ, ਇਹੀ ਆਪਣਾ ਪੰਜਾਬੀਆਂ ਦਾ ਮੇਨ ਮਕਸਦ ਹੈਗਾ, ਜਾਂ ਕੁਛ ਵੀ ਲਾ ਲਓ। ਕਮੈਂਟ ਕਰਕੇ ਦੱਸਿਓ ਵੀ ਕਿਹੜੀ ਕਿਹੜੀ ਜਗ੍ਹਾ ਤੋਂ ਮੈਨੂੰ ਦੇਖ ਰਹੇ ਹੋ ਤੁਸੀਂ। ਤੇ ਗੱਡੀ ਆ ਚੁੱਕੀ ਆ, ਆਪਾਂ ਟੋਲ 'ਤੇ ਕੰਮ ਕਰਦੇ ਹਾਂ ਤੇ ਆਪਾਂ ਲਾਈਵ ਵੀ ਨਾਲ ਨਾਲ ਕਰ ਲਿਆ ਅੱਜ ਛੋਟਾ ਜਿਹਾ। ਇਹ ਸੀਗੀ ਹਿਮਾਚਲ ਦੀ ਸੀਗੀ ਗੱਡੀ, ਤਾਂ ਕਰਕੇ ਇਹਦਾ ਕੋਈ ਟੈਕਸ ਨਹੀਂ ਗਾ। ਹਿਮਾਚਲ ਬੈਰੀਅਰ ਤਾਂ ਹਿਮਾਚਲ ਦੀਆਂ ਗੱਡੀਆਂ ਫ੍ਰੀ ਜਾਣ ਦੇਣੀਆਂ ਹੁੰਦੀਆਂ ਨੇ ਆਪਾਂ। ਤੇ ਬਾਕੀ ਇਹ ਲੋਕਲ ਪਾਸ ਬਣ ਜਾਂਦੇ ਹੈਗੇ। ਇਹ ਰੋਬਨ ਸਰ ਦਾ, ਰੋਬਨ ਸਿੰਘ ਸੰਧੂ ਟੋਲ ਹੈਗਾ, ਜਿਹਦੇ ਕੋਲੇ ਬਾਈ ਕੋਲੇ ਇਹ ਹੈਗਾ ਆਪਣਾ ਟੈਂਡਰ ਹੈਗਾ, ਮਾਰਚ ਤੱਕ ਰਹੂਗਾ, ਤਦ ਤੱਕ ਅਸੀਂ ਇੱਥੇ ਹਾਜ਼ਰ ਹਾਂ। ਹੋ ਸਕਦਾ ਚਾਲੇ ਗਾਂਹ ਪਿਛਾਂਹ ਪੈ ਜਾਣ, ਪਰ ਜ- ਜਦ ਤੱਕ ਸੇਵਾ ਨਿਭਾਵਾਂਗੇ ਇੱਥੇ ਮੌਜੂਦ ਆਂਗੇ ਆਪਾਂ। ਇਹ ਬਾਈ ਹੁਣੀ ਚਾਹ ਪੀਣਗੇ ਹੁਣ।
Forest department check post, excise ਦਾ ਅਤੇ ਹੋਰ ਆਰ ਟੀ ਓ ਦਫ਼ਤਰ ਸਾਰਾ ਇੱਥੇ ਹੀ ਹੈਗਾ। ਸਭ ਤੋਂ ਪੁਰਾਣਾ ਜਿਹੜਾ ਹੈਗਾ ਬੈਰੀਅਰ ਹੈਗਾ। ਐਂਬੂਲੈਂਸ ਨੂੰ ਰਸਤਾ ਦੇਣਾ ਜ਼ਰੂਰੀ ਹੈ। ਆ ਰਹੀ ਹੈ, ਜਾਣ ਦਿਓ ਜੀ। ਸ਼ੂੰ ਦੇਣੇ ਲੰਘ ਗਈ ਐਮਰਜੈਂਸੀ। ਹੋਰ ਵੀ ਮਿੱਤਰ ਪਿਆਰਿਓ, ਚੜ੍ਹਦੀ ਕਲਾ ਚ ਰਹੋ। ਇਹ ਜਾਗਣ ਦਾ ਵੀ ਜ਼ਰੀਆ ਬਣਾਇਆ ਜਾ ਰਿਹਾ ਭਰਾ, ਹੋਰ ਕੋਈ ਮਕਸਦ ਨਹੀਂ ਗਾ। ਨੀਂਦ ਲੱਗ ਗਈ ਤਾਂ ਸਾਰੀਆਂ ਗੱਡੀਆਂ ਲੰਘ ਜਾਣੀਆਂ, ਸੁਬਾਹ ਨੂੰ ਕੰਮ ਗਲਤ ਹੋ ਜੂਗਾ। ਅਤੇ ਵਲੋਗ ਵੀ ਪਾਵਾਂਗੇ ਆਪਾਂ, ਹੋ ਸਕਦਾ ਪੂਰਾ ਬਣਾ ਕੇ, ਪਰ ਕੰਮ ਦਾ ਕੀ ਵਲੋਗ ਪਾਉਣਾ, ਤਾਂ ਅਸੀਂ ਵੀ ਕੰਮ ਕਰਦੇ ਹਾਂ ਬਾਈ। ਅਤੇ ਕੋਈ ਇਹ ਟਰੈਕ ਟਰੂਕ ਕਰਾਂਗੇ ਇੱਥੇ ਨੇੜੇ ਸ਼ਿਮਲਾ 'ਚ। ਹਾਏ ਲੱਗਦਾ ਨਾ ਤੇਰੇ ਬਿਨਾਂ ਜੀ ਓਏ, ਨੀਂਦਰਾਂ ਵੀ ਹੋ ਗਈਆਂ ਫਰਾਰ ਨੇ। ਇਹ ਕਿਊ ਆਰ ਹੈਗਾ ਇੱਥੋਂ ਦਾ, ਪਰ ਨਹੀਂ ਦਿਖਾ ਸਕਦੇ, ਗਲਤ ਆ ਇਹ ਕੰਮ ਫਰਮ ਦਾ। ਜਿਸ 'ਚ ਗੱਡੀਆਂ ਵਾਲੇ ਆ ਉਹ ਪਾ ਜਾਂਦੇ ਹੈਗੇ ਪੈਸੇ ਅਤੇ ਆਪਾਂ ਉਹ ਪਰਚੀ ਕੱਟ ਕੇ ਦੇ ਦਿੰਦੇ ਹਾਂ। पहाड़ मुस्कुराएंगे अगर आप संभल कर चलेंगे। Don't use phone while driving. पहाड़ मुस्कुराएंगे अगर आप संभल कर चलेंगे। ਇੱਥੇ ਕਿ ਜੇ ਇੱਕ ਹੋਰ ਸੀਗਾ ਬੈਰੀਅਰ ਜੀ ਤੇ ਲਿਖਿਆ ਸੀਗਾ, ਹਾਂ, ਮੁੜਾਓਂ ਪਰ ਖਾਸ ਧਿਆਨ, ਸੁਰੱਖਿਆ ਰੱਖੇ ਜਾਨ। ਇਹ ਇਹ ਵੀ ਚਲੋ ਚਲੋ ਮਿਲਦੇ ਹਾਂ ਮਿੱਤਰੋ, ਫਿਰ ਮਿਲਦੇ ਹਾਂ। ਹੁਣ ਮੈਨੂੰ ਉਹ ਨਹੀਂ ਆਉਂਦਾ ਬੈਕ ਕਰਨਾ। ਨਹੀਂ ਨਹੀਂ, ਬੰਦ ਕਿੱਥੋਂ ਹੋਊਗਾ ਇਹ? Are you sure to want to stop?